ਸਤਿ ਸ਼੍ਰੀ ਅਕਾਲ ਜੀ, Dainik Ujala ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ। ਮੈਂ ਅਸ਼ੋਕ ਹਿੱਬਾ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀਂ ਕੁਵਰ ਵਿਜੇ ਪ੍ਰਤਾਪ ਸਿੰਘ ਨੂੰ ਆਮ ਆਦਮੀ ਪਾਰਟੀ ਨੇ 5 ਸਾਲਾਂ ਲਈ ਬਾਹਰ ਕੱਢ ਦਿੱਤਾ ਪਾਰਟੀ ਦੇ ਵਿੱਚੋਂ। ਕਿਉਂ ਕੱਢਿਆ, ਕੀ ਕਾਰਨ ਹੈ? ਤੁਸੀਂ ਆਪਣੇ ਸੁਝਾਅ ਸਾਨੂੰ ਜ਼ਰੂਰ ਭੇਜਿਓ। ਹੁਣ ਗੱਲ ਕਰਦੇ ਹਾਂ, ਇੱਕ ਸਮਾਂ ਉਹ ਸੀ ਕਿ ਕੁਵਰ ਵਿਜੇ ਪ੍ਰਤਾਪ ਸਿੰਘ ਨੂੰ ਆਮ ਆਦਮੀ ਪਾਰਟੀ ਨੇ ਜਦੋਂ ਆਪਣੀ ਪਾਰਟੀ ਦੇ ਵਿੱਚ ਲੈ ਕੇ ਆਏ, ਕਿਵੇਂ ਲੈ ਕੇ ਆਏ? ਢੋਲਾਂ ਦੇ ਨਾਲ, ਭੰਗੜੇ ਪਾ ਕੇ, ਖੁਸ਼ੀ ਦੇ ਨਾਲ। ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਚਰਚਾ ਕੀਤਾ ਗਿਆ ਸੀ ਕਿ ਕੁਵਰ ਵਿਜੇ ਪ੍ਰਤਾਪ ਸਿੰਘ ਬਹੁਤ ਇਮਾਨਦਾਰ ਬੰਦਾ ਹੈ, ਉਹਦੇ ਵਰਗਾ ਬੰਦਾ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਆਲ ਓਵਰ ਇੰਡੀਆ 'ਚ ਨਹੀਂ ਹੋਣਾ, ਜਿੰਨੀ ਉਸ ਬੰਦੇ ਵਿੱਚ ਇਮਾਨਦਾਰੀ ਹੈ। ਤੇ ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ। ਸਾਡਾ ਮੀਡੀਆ ਵੀ ਉਹਨਾਂ ਦੇ ਹੱਕ ਵਿੱਚ ਬਹੁਤ ਸਾਰੇ ਇੰਟਰਵਿਊ ਕੀਤੇ ਆ ਔਰ ਜੋ ਸੱਚ ਹੈ ਉਹਨਾਂ ਦੇ ਪ੍ਰਤੀ ਲੋਕ ਜਾਣਦੇ ਨੇ ਕਿ ਕੁਵਰ ਵਿਜੇ ਪ੍ਰਤਾਪ ਨੇ ਆਪਣੀ ਇਮਾਨਦਾਰੀ ਨੂੰ ਸਾਹਮਣੇ ਰੱਖਦੇ ਹੋਏ, ਡੀਆਈਜੀ ਰਿਟਾਇਰ ਹੋਣ ਵਾਲੇ ਸੀ, ਐਡਵਾਂਸ ਰਿਟਾਇਰਮੈਂਟ ਲਈ। ਕਿਉਂ ਲਈ? ਕਿਉਂਕਿ ਉਹ ਸੱਚ ਬੋਲਦੇ ਸੀ। ਉਹਨਾਂ ਨੂੰ ਉਸ ਟਾਈਮ ਤੇ ਬਹੁਤ ਸਾਰੇ ਰਾਜਨੀਤਿਕ ਲੋਕਾਂ ਦੇ ਨਾਲ ਜਿਹੜਾ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਸੱਚ ਬੋਲ ਰਹੇ ਸੀ ਤੇ ਸੱਚ ਦੇ ਕਾਰਨ ਉਹਨਾਂ ਨੇ ਜਿਹੜਾ ਆਪਣੇ ਐਡਵਾਂਸ ਹੀ ਰਿਟਾਇਰਮੈਂਟ ਲੈ ਲਈ ਸੀ। ਤੇ ਉਹਨਾਂ ਦਾ ਇੱਕ ਨਿਸ਼ਾਨਾ ਸੀ ਕਿ ਮੈਂ ਜੋ ਕੁਝ ਵੀ ਕਰਨਾ, ਚੰਗਾ ਹੀ ਕਰਨਾ ਹੈ, ਗਲਤ ਕੰਮ ਨਹੀਂ ਕਰਨਾ, ਇਮਾਨਦਾਰੀ ਨਾਲ ਕਰਨਾ। ਤੇ ਆਮ ਆਦਮੀ ਪਾਰਟੀ ਨੇ ਵੀ ਉਸ ਟਾਈਮ ਤੇ ਇਹੀ ਸੋਚ ਕੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਤੇ ਅੰਮ੍ਰਿਤਸਰ ਤੋਂ ਉਹ ਵਿਧਾਇਕ ਵੀ ਬਣੇ। ਤੇ ਉਹਨਾਂ ਦੀ ਆਪਸ ਵਿੱਚ ਤੁਸੀਂ ਵੇਖਦੇ ਰਹੇ ਸੀ, ਕਿਤੇ ਨਾ ਕਿਤੇ ਸੱਚ ਬੋਲਣ ਕਰਕੇ ਪਾਰਟੀ ਦੇ ਵਿੱਚ ਵੀ ਉਹਨਾਂ ਦੀ ਰੰਜਿਸ਼ ਚਲਦੀ ਰਹੀ, ਕਦੀ ਅਸਤੀਫਾ ਲੈ ਲਿਆ, ਕਦੀ ਦੇ ਦਿੱਤਾ, ਇਦਾਂ ਹੀ ਚੱਲਦਾ ਸੀ, ਕਿਉਂਕਿ ਉਹਨਾਂ ਨੂੰ ਇੱਕ ਆਦਤ ਪਈ ਸੀ ਸੱਚ ਬੋਲਣ ਦੀ। ਤੇ ਤੁਹਾਡੇ ਇਹਦੇ ਬਾਰੇ ਕੀ ਸੁਝਾਅ ਨੇ? ਹੁਣ ਪਿਛਲੇ ਦਿਨੀਂ ਤੁਸੀਂ ਵੇਖਿਆ ਹੋਣਾ ਕਿ 2023 ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਕੈਂਡੀਡੇਟ ਵਿਜੇ ਸਿੰਗਲਾ ਹੈਲਥ ਮੰਤਰੀ ਸੀ ਤੇ ਉਸ ਟਾਈਮ ਤੇ ਸੀਐਮ ਸਾਹਿਬ ਭਗਵੰਤ ਮਾਨ ਨੇ ਮੀਡੀਆ ਦੇ ਵਿੱਚ ਬੋਲਿਆ ਕਿ ਇਹ ਬੰਦਾ ਗਲਤ ਹੈ ਔਰ ਇਹ ਵੀ ਸਾਬਤ ਉਹਨਾਂ ਨੇ ਕੀਤਾ ਕਿ ਇਹਦੀਆਂ ਰਿਸ਼ਵਤ ਲੈਣ ਦੀਆਂ ਵੀਡੀਓ ਵੀ ਮੇਰੇ ਕੋਲ ਨੇ। ਯਾਨੀ ਕਿ ਕਹਿ ਸਕਦੇ ਹਾਂ ਕਿ ਭਗਵੰਤ ਮਾਨ ਉਸ ਟਾਈਮ ਤੇ ਗਵਾਹ ਸੀ, ਸਰਕਾਰੀ ਗਵਾਹ ਵੀ ਕਹਿ ਸਕਦੇ ਹਾਂ ਕਿ ਕਿਉਂਕਿ ਉਹਦੇ ਕੋਲ ਪ੍ਰੂਫ ਸੀਗੇ ਤੇ ਆਡੀਓ ਵੀ ਸੀ, ਕੁਝ ਵੀਡੀਓ ਵੀ ਸੀ। ਉਹਨਾਂ ਨੇ ਮੀਡੀਆ ਦੇ ਵਿੱਚ ਬੋਲ ਕੇ ਦੱਸਿਆ, ਸ਼ਾਇਦ ਸਾਡੇ ਕੁਝ ਮੀਡੀਆ ਵਾਲਿਆਂ ਕੋਲ ਉਹ ਵੀਡੀਓ ਵੀ ਅੱਜ ਹੋਣਗੀਆਂ। ਤੇ ਹੁਣ ਕੁਝ ਦਿਨ ਪਹਿਲਾਂ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਵੀ ਪੰਜਾਬ ਪੁਲਿਸ ਵੱਲੋਂ ਮਿਲ ਗਈ ਕਿ ਵਿਜੇ ਸਿੰਗਲਾ ਬਿਲਕੁਲ ਬੇਕਸੂਰ ਸੀ। ਤੇ ਕਿੱਥੇ ਗਏ ਸਾਡੇ ਸੀਐਮ ਸਾਹਿਬ ਦੇ ਜਿਹੜੇ ਆ ਦਾਅਵੇ ਸੀ ਕਿ ਸਾਡੀ ਪਾਰਟੀ ਦਾ ਜਿਹੜਾ ਬੰਦਾ ਹੈ, ਇਹ ਗਲਤ ਹੈ, ਰਿਸ਼ਵਤ ਲੈਂਦਾ ਫੜਿਆ ਗਿਆ, ਮੇਰੇ ਕੋਲ ਵੀਡੀਓ ਵੀ ਹੈ। ਹੁਣ ਇਹਨੂੰ ਤੁਸੀਂ ਕੀ ਸਮਝ ਸਕਦੇ ਹੋ ਕਿ ਇਹ ਪਾਰਟੀ ਵੱਲੋਂ ਆਪਣੇ ਨੰਬਰ ਬਣਾਉਣ ਵਾਸਤੇ ਜਿਹੜਾ ਸਟਾਰਟਿੰਗ ਕੀਤੀ ਗਈ ਸੀ ਜਾਂ ਵਾਕਈ ਇਹਦੇ ਵਿੱਚ ਕੋਈ ਸੱਚ ਸੀਗਾ? ਇੱਕ ਪਾਸੇ ਸੀਐਮ ਸਾਹਿਬ ਕਹਿ ਰਹੇ ਨੇ ਕਿ ਉਹਦੀ ਵੀਡੀਓ ਨੇ ਤੇ ਅੱਜ ਉਸੇ ਬੰਦੇ ਨੂੰ ਕਲੀਨ ਚਿੱਟ ਮਿਲ ਗਈ ਹੈ। ਤੇ ਉਸ ਬਾਰੇ ਕੁੰਵਰ ਵਿਜੇ ਪ੍ਰਤਾਪ ਨੇ ਵੀ ਬੋਲਿਆ ਕਿ ਇਹ ਜੋ ਵੀ ਹੈ ਗਲਤ ਹੈ। ਤੇ ਇਹਨਾਂ ਗੱਲਾਂ ਦੇ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਜਿਹੜਾ ਹੈ ਪਾਰਟੀ ਤੋਂ 5 ਸਾਲਾਂ ਲਈ ਕੱਢ ਦਿੱਤਾ ਗਿਆ। ਕਹਿੰਦੇ ਕਿ ਸੱਚ ਜਿਹੜਾ, ਸੱਚ ਕਦੀ ਛੁਪਦਾ ਨਹੀਂ ਹੈ। ਜਦੋਂ ਵੀ ਕੋਈ ਸੱਚ ਦੀ ਆਵਾਜ਼ ਉਠਾਉਂਦਾ ਹੈ ਤੇ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਉਹਨਾਂ ਦੀ ਆਵਾਜ਼ਾਂ ਜਿਹੜੀਆਂ ਦਬਾਈਆਂ ਜਾਂਦੀਆਂ। ਪਿੱਛੇ ਜਿਹੇ ਸ਼ਾਇਦ ਆਪਣੇ ਇੱਕ ਬੈਂਸ ਬ੍ਰਦਰ ਸੀ, ਬਲਵਿੰਦਰ ਸੇਖੋਂ ਸਾਹਿਬ, ਇਹ ਲੋਕ ਵੀ ਬਹੁਤ ਸੱਚ ਬੋਲਦੇ ਤੇ ਇਹਨਾਂ ਦੀ ਆਵਾਜ਼ ਵੀ ਜਿਹੜੀ ਆ ਸਰਕਾਰਾਂ ਵੱਲੋਂ ਕਾਫੀ ਦਬਾਈ ਗਈ ਤੇ ਅੱਜ ਉਹਨਾਂ ਦੀ ਆਵਾਜ਼ਾਂ ਵੀ ਸੁਣਨ ਨੂੰ ਨਹੀਂ ਮਿਲਦੀਆਂ। ਪਰ ਕਿਤੇ ਨਾ ਕਿਤੇ ਸੱਚ ਸਾਹਮਣੇ ਹੀ ਰਹਿੰਦਾ ਹੈ। ਜਦੋਂ ਕਹਿੰਦੇ ਕਿ ਕਲਯੁੱਗ ਆਉਂਦਾ ਨਾ, ਕੋਈ ਸੱਚੇ ਬੰਦੇ ਆਉਂਦੇ ਆ ਤੇ ਉਹ ਕਲਯੁੱਗ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇਹੋ ਜਿਹੀ ਜਿਹੜੀਆਂ ਪਰਸਨੈਲਿਟੀਆਂ, ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਜਿਹੜੇ ਲੋਕ ਆ, ਉਹ ਆਉਣ ਵਾਲੇ ਟਾਈਮ ਤੇ ਹੁਣ ਕਿਹੜੀ ਪਾਰਟੀ ਵਿੱਚ ਜਾਂਦੇ ਨੇ ਜਾਂ ਫਿਰ ਉਹ ਆਪਣੀ ਕੋਈ ਪਾਰਟੀ ਬਣਾਉਂਦੇ ਨੇ, ਕਿਉਂਕਿ ਇਹਨਾਂ ਨੇ ਸੱਚ ਬੋਲਣਾ ਤੇ ਸੱਚ ਬੋਲਦੇ ਹੀ ਰਹਿਣਾ। ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਵਿਜੇ ਕੁੰਵਰ ਪ੍ਰਤਾਪ ਵਰਗੇ ਜਿਹੜੇ ਲੋਕ ਆ, ਉਹ ਆਉਣ ਤੇ ਸੱਚ ਦੇ ਉੱਪਰ ਚੱਲਣ ਤੇ ਘਬਰਾਉਣ ਦੀ ਕੋਈ ਗੱਲ ਨਹੀਂ। ਤੇ ਸਾਡਾ ਮੀਡੀਆ ਵੀ ਜਿਹੜਾ ਹੈ, ਉਹ ਵੀ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਕਾਫੀ ਹੱਦ ਤੱਕ 75% ਮੀਡੀਆ ਇਹਨਾਂ ਦੇ ਹੱਕ ਦੇ ਵਿੱਚ ਹੀ ਹੈ। ਤੇ ਫਿਰ ਕੋਈ ਨਵੀਂ ਖਬਰ, ਅਗਲਾ ਸੱਚ ਕੀ ਆਂਦਾ ਤੁਹਾਡੇ ਸਾਹਮਣੇ, ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸ਼ੋਅ ਕੀ ਬਣ ਦਿਓ ਆਗਿਆ। ਸਤਿ ਸ਼੍ਰੀ ਅਕਾਲ।